ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਆਪਾਂ ਨੂੰ ਜਿਹੜੇ ਕਮੈਂਟ ਵੀ ਆਏ ਨੇ ਜ਼ਿਮੀਂਦਾਰ ਭਰਾਵਾਂ ਦੇ ਵੀ ਸਾਡੀ ਜਿਹੜੀ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਹਲਦੀ ਰੋਗ ਬਹੁਤ ਜ਼ਿਆਦਾ ਆ ਗਿਆ, ਤੇ ਹੁਣ ਹਲਦੀ ਰੋਗ ਗਟੋਲੀ ਨੂੰ ਰੋਕਿਆ ਕਿਵੇਂ ਜਾ ਸਕਦਾ, ਕਿਹੜੀ ਆਪਾਂ ਸਪਰੇਅ ਕਰ ਦਈਏ ਬਸ, ਵੀ ਕਿਵੇਂ ਆਪਾਂ ਹਲਦੀ ਰੋਗ ਨੂੰ ਰੋਕ ਲਈਏ। ਤੇ ਆਪਾਂ ਇਸ ਹਲਦੀ ਰੋਗ ਦੇ ਉੱਤੇ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਹੈ, ਤੇ ਅੱਜ ਆਪਾਂ ਫੇਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਆਪਾਂ ਜਾਣਕਾਰੀ ਦਵਾਂਗੇ ਵੀ ਕਿਵੇਂ ਹੁਣ ਆਪਾਂ ਇਹਨੂੰ ਰੋਕ ਸਕਦੇ ਹਾਂ, ਕੀ ਆਪਾਂ ਨੂੰ ਕਰਨਾ ਪਵੇਗਾ ਤੇ ਹਲਦੀ ਰੋਗ ਆਉਣ ਤੋਂ ਬਾਅਦ ਝੋਨੇ ਦੇ ਵਿੱਚ ਕਿਹੜੀ ਕਿਹੜੀ ਆਪਾਂ ਸਾਵਧਾਨੀਆਂ ਵਰਤਣੀਆਂ ਹੈ। ਤੇ ਬਾਕੀ ਗੱਲ ਮੁੱਕਦੀ ਹੈ ਇੱਥੇ ਹੈ ਵੀ ਵਾਧੂ ਖਰਚ ਕਰਨ ਦੇ ਨਾਲ ਆਪਣਾ ਕੋਈ ਵੀ ਹੱਲ ਨਹੀਂ ਹੋਣਾ। ਜੇ ਆਪਾਂ ਵਾਧੂ ਖਰਚ ਕਰੀ ਜਾਵਾਂਗੇ, ਸਪਰੇਆਂ ਕਰੀ ਜਾਵਾਂਗੇ, ਤਾਂ ਆਪਣਾ ਕੋਈ ਵੀ ਹੱਲ ਨਹੀਂ ਹੋਣਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਆਪਣੇ ਵੀਰ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤੁਹਾਡੇ ਤੱਕ ਜਿਹੜੀ ਆਪਣੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਪਹਿਲੀ ਗੱਲ ਆਪਾਂ ਕਰਨੀ ਹੈ ਵੀ ਹਲਦੀ ਰੋਗ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਇਕੱਲੇ ਦੇ ਵਿੱਚ ਨਹੀਂ ਆਇਆ, ਕਿਉਂਕਿ ਵਿੱਚ ਵੀਰ ਭਰਾ ਕਹਿ ਰਹੇ ਆ ਵੀ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਰਗੜ 'ਤੇ ਇੰਨਾ ਜ਼ਿਆਦਾ ਜਿਹੜਾ ਹਲਦੀ ਰੋਗ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਆਉਂਦਾ ਹੈ। ਇਹ ਕਿਸਾਨ ਭਰਾਵੋ ਆਪਣਾ ਵਹਿਮ ਹੈ। ਇਸ ਵਾਰ ਜਿਹੜਾ ਮੌਸਮ ਦੇ ਕਾਰਨ ਸਾਰੀਆਂ ਕਿਸਮਾਂ ਦੇ ਵਿੱਚ ਜਿਹੜਾ ਹਲਦੀ ਰੋਗ ਦਾ ਅਟੈਕ ਜ਼ਰੂਰ ਹੋਇਆ। ਤੇ ਕਈ ਵਾਰ ਆਪਾਂ ਕੀ ਹੁੰਦਾ, ਆਪਾਂ ਖੇਤ ਨੂੰ ਦੇਖ ਲੈਂਦੇ ਆ ਵੀ ਆਹ ਖੇਤ ਦੇ ਵਿੱਚ ਹੈ ਨਹੀਂ ਜੀ, ਆਹ ਕਿਸਮ ਦੇ ਵਿੱਚ ਹੈ ਨਹੀਂ। ਕਿਸਾਨ ਭਰਾਵੋ, ਉਹਦਾ ਫਰਕ ਕੀ ਹੈ? ਹਲਦੀ ਰੋਗ ਤੁਹਾਡਾ ਸਿਰਫ ਉਹ ਝੋਨੇ ਦੇ ਵਿੱਚ, ਉਹ ਕਿਸਮ ਦੇ ਵਿੱਚ ਹੋਵੇਗਾ ਜਿਹੜਾ ਝੋਨੇ ਨੇ ਮੀਂਹ ਦੇ ਵਿੱਚ ਨਿਸਾਰਾ ਕੀਤਾ। ਮਤਲਬ ਪਹਿਲਾਂ ਜਿਵੇਂ ਲਗਾਤਾਰ ਮੀਂਹ ਪੈਂਦੇ ਰਹੇ, ਜੇ ਤੁਹਾਡਾ ਝੋਨਾ ਮੀਂਹ ਦੇ ਵਿੱਚ ਨਿਸਾਰਾ ਕੀਤਾ ਤਾਂ ਤੁਹਾਡੇ ਹਲਦੀ ਰੋਗ ਆਵੇ ਆਵੇਗਾ। ਜੇ ਮੰਨ ਕੇ ਚਲੋ ਤੁਹਾਡੇ ਲਾਗਲਾ ਖੇਤ ਮੀਂਹ ਤੋਂ ਬਾਅਦ ਨਿਸਾਰਾ ਕੀਤਾ ਉਹਨੇ, ਜੇ ਉਹਦੇ ਵਿੱਚ ਹਲਦੀ ਰੋਗ ਬਿਲਕੁਲ ਨਹੀਂ, ਥੋੜ੍ਹਾ ਬਹੁਤਾ ਜ਼ਰੂਰ ਆਵੇਗਾ ਪਰ ਇੰਨਾ ਜ਼ਿਆਦਾ ਅਟੈਕ ਨਹੀਂ ਹੋਵੇਗਾ। ਹਲਦੀ ਰੋਗ ਸਿਰਫ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਉਹ ਝੋਨਿਆਂ ਦੇ ਵਿੱਚ ਆਇਆ ਜਿਹੜੇ ਝੋਨੇ ਮੀਂਹ ਦੇ ਵਿੱਚ ਨਿਸਰੇ ਨੇ। ਆ ਤੁਸੀਂ ਵੀਡੀਓ ਦੇ ਵਿੱਚ ਝੋਨਾ ਦੇਖ ਰਹੇ ਹੋ, ਇਹਦੇ ਵਿੱਚ ਹਲਦੀ ਰੋਗ ਆਇਆ ਪਰ ਥੋੜ੍ਹਾ ਆਇਆ। ਥੋੜ੍ਹਾ ਕਿਉਂ ਆਇਆ? ਕਿਉਂਕਿ ਜਦੋਂ ਇਹ ਨਿਸਰਨਾ ਸ਼ੁਰੂ ਹੋਇਆ ਸੀ ਉਦੋਂ ਤੋਂ ਲੈ ਕੇ ਪੰਜ ਛੇ ਦਿਨ ਜਦੋਂ ਇਹ ਨਿਸਰਿਆ, ਪਹਿਲੀ ਮਤਲਬ ਪਹਿਲੀ ਸਟੇਜ ਦੇ ਵਿੱਚ ਮੀਂਹ ਪੈਂਦੇ ਰਹੇ, ਮਤਲਬ ਜਿੰਨਾ ਕੁ ਇਹਨੇ ਨਿਸਾਰਾ ਕੀਤਾ ਸੀ ਉਨਾ ਕੁ ਇਹਨੇ ਮੀਂਹ ਦੇ ਵਿੱਚ ਕੀਤਾ, ਬਾਕੀ ਸਾਰਾ ਨਿਸਾਰਾ ਇਹਨੇ ਜਦੋਂ ਮੌਸਮ ਠੀਕ ਹੋ ਗਿਆ ਉਦੋਂ ਕੀਤਾ। ਇਸ ਕਰਕੇ ਜੇ ਜਿਹੜੇ ਝੋਨੇ ਨੇ ਪਹਿਲਾਂ ਨਿਸਾਰਾ ਕੀਤਾ ਮੀਂਹ ਦੇ ਵਿੱਚ, ਉਹ ਝੋਨੇ ਦੇ ਵਿੱਚ ਹਲਦੀ ਰੋਗ ਆਇਆ ਹੈ।
ਅਤੇ ਬਾਕੀ ਆਪਾਂ ਸਪਰੇਆਂ ਵੀ ਬਹੁਤ ਕੀਤੀ ਆ ਏ, ਕਿਸਾਨ ਭਰਾ ਆਪਾਂ ਨੂੰ ਦੱਸ ਰਹੇ ਤੇ ਵੀ ਕੋਪਰ ਹੋ ਗਿਆ, ਆਪਾਂ ਬਹੁਤ ਮਹਿੰਗੀ ਮਹਿੰਗੀਆਂ ਸਾਰੀਆਂ ਸਪਰੇਆਂ ਜਿਹੜੀਆਂ ਝੋਨੇ ਦੇ ਵਿੱਚ ਕੀਤੀ ਆ, ਪਰ ਹਲਦੀ ਰੋਗ ਕੰਟਰੋਲ ਕਰਨ ਦੇ ਬਜਾਏ ਜਿਹੜਾ ਵਧਿਆ ਏ, ਬਹੁਤ ਜ਼ਿਆਦਾ ਜਿਹੜਾ ਅਟੈਕ ਹਲਦੀ ਰੋਗ ਨੇ ਕੀਤਾ। ਇਹ ਸਿਰਫ ਕਿਸਾਨ ਭਰਾਵੋ ਕੋਈ ਵੀ ਇਹਦੇ ਵਿੱਚ ਆਪਾਂ ਕਹਿ ਸਕਦੇ ਵੀ ਕੋਈ ਵੀ ਕਿਸਮ ਦਾ ਨਹੀਂ ਫਰਕ, ਸਿਰਫ ਇਹ ਇਸ ਵਾਰ ਜਿਹੜਾ ਮੌਸਮ ਲਗਾਤਾਰ ਮੀਂਹ ਪੈਣ ਦੇ ਕਾਰਨ ਜਿਹੜਾ ਹਲਦੀ ਰੋਗ ਆਇਆ ਹੈ, ਕੋਈ ਵੀ ਕਿਸਮ ਦੇ ਵਿੱਚ ਨਹੀਂ ਫਰਕ, ਬੀਜ ਦੇ ਵਿੱਚ ਨਹੀਂ ਫਰਕ। ਅਤੇ ਇਹਦਾ ਮੈਂ ਤੁਹਾਨੂੰ ਹੁਣ ਵੀ ਦੱਸ ਰਿਹਾ ਵੀ ਜੇ ਤੁਹਾਡੇ ਝੋਨੇ ਦੇ ਵਿੱਚ ਹਲਦੀ ਰੋਗ ਹੈਗਾ ਤਾਂ ਵਾਧੂ ਸਪਰੇਆਂ ਕਰਨ ਦਾ ਕੋਈ ਵੀ ਫਾਇਦਾ ਨਹੀਂ, ਆਪਣਾ ਵਾਧੂ ਜਿਹੜਾ ਖਰਚ ਹੋਵੇਗਾ। ਹਲਦੀ ਰੋਗ ਜਿੰਨਾ ਕੁ ਆਉਣਾ ਸੀ ਉਨਾ ਕੁ ਜਿਹੜਾ ਆਪਣੇ ਝੋਨੇ ਦੇ ਵਿੱਚ ਆ ਗਿਆ ਏ, ਹੁਣ ਜਿੰਨਾ ਕੁ ਆਪਣਾ ਨੁਕਸਾਨ ਕਰਨਾ ਸੀ ਉਨਾ ਕੁ ਇਹਨੇ ਕਰਤਾ। ਕਿਉਂਕਿ ਸਪਰੇਅ ਵੀ ਆਪਾਂ ਕੋਈ ਵੀ ਕਰਦੇ ਆ ਤਾਂ ਦਵਾ ਵਾਲੇ ਵੀ ਦੱਸਦੇ ਆ, ਕੰਪਨੀਆਂ ਵੀ ਦੱਸਦੀ ਆ ਵੀ ਹਲਦੀ ਰੋਗ ਦੀ ਸਪਰੇਅ ਸਿਰਫ ਨਸਾਰੇ ਤੋਂ ਪਹਿਲਾਂ ਕੀਤੀ ਜਾਂਦੀ ਹੈ, ਬਾਅਦ ਦੇ ਵਿੱਚ ਕੋਈ ਵੀ ਆਪਾਂ ਨੂੰ ਕੋਈ ਵੀ ਇਹੋ ਜਿਹੀ ਸਪਰੇਅ ਨਹੀਂ ਜਿਹੜੀ ਹਲਦੀ ਰੋਗ ਨੂੰ ਰੋਕ ਸਕੇ। ਪਰ ਇਸ ਵਾਰ ਜਿਹੜਾ ਪਹਿਲਾਂ ਵੀ ਸਪਰੇਅ ਕੀਤੀਆਂ ਨੇ ਕੋਈ ਵੀ ਰਿਜ਼ਲਟ ਨਹੀਂ ਦਿੱਤਾ। ਇਸ ਕਰਕੇ ਵਾਧੂ ਆਪਾਂ ਖਰਚਾ ਨਾ ਕਰੀਏ, ਸਪਰੇਅ ਵੱਲ ਨਾ ਜਾਈਏ, ਜਿੰਨਾ ਆਪਣਾ ਨੁਕਸਾਨ ਹੋਣਾ ਸੀ ਉਨਾ ਕੁ ਜਿਹੜਾ ਆਪਣਾ ਨੁਕਸਾਨ ਹੋ ਗਿਆ। ਬਸ ਸਿਰਫ ਆਪਾਂ ਹੁਣ ਇਹ ਗੱਲ ਦਾ ਧਿਆਨ ਰੱਖਣਾ ਵੀ ਜੇ ਤੁਹਾਡੇ ਝੋਨੇ ਦੇ ਵਿੱਚ ਹਲਦੀ ਰੋਗ ਹੈਗਾ ਇਸ ਟਾਈਮ ਤਾਂ ਹੁਣ ਪਾਣੀ ਦਾ ਜ਼ਰੂਰ ਖਿਆਲ ਰੱਖਣਾ। ਜੇ ਤੁਹਾਡਾ ਝੋਨਾ ਨਿਸਰ ਕੇ ਝੁਕ ਚੁੱਕਿਆ ਏ, ਪਾਣੀ ਬਿਲਕੁਲ ਵੀ ਝੋਨੇ ਦੇ ਵਿੱਚ ਆਪਾਂ ਖੜ੍ਹਾ ਨਹੀਂ ਰੱਖਣਾ। ਤੁਸੀਂ ਪਾਣੀ ਇਸ ਤਰੀਕੇ ਨਾਲ ਦਿਓ ਵੀ ਅੱਜ ਆਪਾਂ ਪਾਣੀ ਦੇ ਤਾ, ਚੌਥੇ ਪੰਜਵੇਂ ਦਿਨ ਜਿਹੜਾ ਝੋਨੇ ਨੂੰ ਸੁਕਾ ਸੁਕਾ ਕੇ ਜਿਹੜਾ ਪਾਣੀ ਲੱਗਣਾ ਚਾਹੀਦਾ। ਧਰਤੀ ਨੂੰ ਆਪਾਂ ਪੂਰੀ ਵੀ ਨਹੀਂ ਸੁੱਕਣ ਦੇਣਾ, ਸਿਰਫ ਆਪਾਂ ਗਿੱਲ ਰੱਖਣੀ ਹੈ। ਅੱਜ ਮਤਲਬ ਆਪਾਂ ਪਾਣੀ ਦੇ ਤਾ, ਚਾਰ ਪੰਜ ਦਿਨ ਆਰਾਮ ਦੇ ਨਾਲ ਲੰਘ ਜਾਂਦੇ ਹੈ, ਫਿਰ ਦੁਬਾਰਾ ਤੁਸੀਂ ਫਿਰ ਪਾਣੀ ਦੇ ਦੇਣਾ। ਕਿਉਂਕਿ ਜੇ ਆਪਾਂ ਝੋਨੇ ਦੇ ਵਿੱਚ ਹੁਣ ਪਾਣੀ ਭਰ ਕੇ ਰੱਖਾਂਗੇ ਤਾਂ ਜਿਹੜਾ ਹਲਦੀ ਰੋਗ ਦਾ ਅਟੈਕ ਹੈ ਉਹ ਵਧੇਗਾ। ਅਤੇ ਬਸ ਆਪਾਂ ਇਹੀ ਹੁਣ ਖਿਆਲ ਰੱਖਣਾ ਹੈ ਝੋਨੇ ਦੇ ਵਿੱਚ। ਅਤੇ ਵੀਡੀਓ ਨੂੰ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।